10-12 ਮੁੰਡੇ ਇੱਧਰਲੀ ਸਾਈਡ ਖੜੇ ਸੀ, 10-12 ਸਾਹਮਣੇ ਵਾਲੀ ਸਾਈਡ ਖੜੇ ਸੀਗੇ। ਕਿਰਪਾਨਾਂ ਲਹਿਰਾਂਦੇ ਆਏ ਤੇ ਉਹ ਕਹਿੰਦੇ ਜਿਹਨੇ ਮੂਵੀ ਬਣਾਈ ਉਹਦੀ ਖੈਰ ਨਹੀਂ। Bhagwant maan ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਹੈ ਜਿਹੜੇ ਉਹਨਾਂ ਨੇ ਵੱਡੇ ਵੱਡੇ ਬੋਰਡ ਲਾ ਕੇ ਕਿਹਾ ਸੀ ਰੰਗਲਾ ਪੰਜਾਬ ਬਣਾਵਾਂਗੇ। ਮੈਂ ਸਮਝਦਾ ਤੇ ਲੋਕ ਵੀ ਸਮਝਦੇ ਨੇ ਕਿ ਇਹਨਾਂ ਨੇ ਵੋਟ ਪਾ ਕੇ ਬੜੀ ਵੱਡੀ ਗਲਤੀ ਕੀਤੀ ਹੋਣੀ ਹੈ ਕਿ ਰੰਗਲਾ ਪੰਜਾਬ ਇਹੀ ਸੀਗਾ। ਜੋ ਇੱਕ ਦੂਸਰੇ ਲੋਕਾਂ ਦੇ ਦਾਤ ਵੱਜਣ, ਪੱਥਰ ਵੱਜਣ, ਪਥਰਾਵ ਹੋਵੇ, ਜੇ ਲੋਕ ਦਿਨ ਵੇਲੇ ਸੇਫ ਨਹੀਂ ਤਾਂ ਰਾਤ ਵੇਲੇ ਕਿੱਦਾਂ ਸੇਫ ਹੋਣਗੇ?
ਲੁਧਿਆਣਾ ਦੇ ਸ਼ਿਵਾਜੀ ਨਗਰ ਹਾਥੀ ਮੰਦਿਰ ਦੇ ਕੋਲ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਦੋ ਗਰੁੱਪਾਂ ਦੇ ਵਿੱਚ ਝੜਪ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਥਿਆਰ ਲੈ ਕੇ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਬਣਦੇ ਨਜ਼ਰ ਆ ਰਹੇ ਨੇ। ਇੱਟਾਂ ਰੋੜਿਆਂ ਦੀ ਵੀ ਬਰਸਾਤ ਕੀਤੀ ਗਈ। ਆਓ ਨਜ਼ਰ ਮਾਰਦੇ ਹਾਂ ਪਹਿਲਾਂ ਇਹਨਾਂ ਤਸਵੀਰਾਂ ਤੇ ਤੇ ਫਿਰ ਪਾਉਂਦੇ ਹਾਂ ਮਾਮਲੇ ਤੇ ਚਾਨਣਾ।
ਹੈ ਕੌਣ ਬਦਮਾਸ਼ ਹੈ? ਵੀਰੇ, ਹੈ ਕੌਣ ਆ ਬੰਦਾ? ਹੈ ਕੌਣ?
ਰਹਿਣ ਦੇ, ਦਫਾ ਕਰ।
ਗੱਲਬਾਤ ਕਰਦੇ ਹੋਏ ਭਾਜਪਾ ਗੁਰਦੇਵ ਸ਼ਰਮਾ ਦੇਬੀ ਨੇ ਕਿਹਾ ਕਿ ਹਲਕਾ ਸੈਂਟਰਲ ਦੇ ਵਿੱਚ ਆਏ ਦਿਨ ਅਜਿਹੀਆਂ ਗੈਂਗਵਾਰ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਪ੍ਰਧਾਨ ਦਾ ਕਹਿਣਾ ਹੈ ਕਿ ਇਲਾਕਾ ਪੁਲਿਸ ਅਤੇ ਅਧਿਕਾਰੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ।
ਦੇਖੋ, ਮੈਨੂੰ ਇੱਥੇ ਆ ਕੇ ਪਤਾ ਚੱਲਿਆ ਵੀ ਸ਼ਿਵਰਾਤਰੀ ਵਾਲੇ ਦਿਨ ਵੀ ਜਿਹੜੇ ਕੁਝ ਦੋ ਧਿਰਾਂ ਜਿਹੜੀਆਂ ਨੇ ਆਪਸ ਦੇ ਵਿੱਚ ਬੱਚੇ ਬੱਚੇ ਜਿਹੜੇ ਮੁੰਡੇ ਮੁੰਡੇ ਹੈਗੇ ਨੇ, ਉਹ ਕਿਰਪਾਨਾਂ ਲੈ ਕੇ, ਡਾਂਗਾ ਲੈ ਕੇ ਹੁੱਲੜਬਾਜੀ ਕਰਕੇ ਗਏ ਨੇ ਔਰ ਸ਼ਰੇਆਮ ਇੱਥੇ ਇੱਟਾਂ ਮਾਰ ਕੇ ਗਏ ਨੇ। ਇਸ ਏਰੀਏ ਦੇ ਵਿੱਚ ਇੰਨੀ ਦਹਿਸ਼ਤ ਹੈ ਇਸ ਟਾਈਮ। ਸਾਰੇ ਮੇਰੇ ਬਜ਼ੁਰਗ ਖੜੇ ਨੇ, ਮੇਰੇ ਭਰਾ ਖੜੇ ਨੇ, ਕਹਿੰਦੇ ਨੇ ਸਾਨੂੰ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ। ਮੈਂ ਚਾਹੁੰਦਾ ਜੇ ਸ਼ਿਵਰਾਤਰੀ ਵਾਲੇ ਦਿਨ ਇੱਥੇ ਵਾਰਦਾਤ ਹੋਈ ਤਾਂ ਪੁਲਿਸ ਕੀ ਕਰ ਰਹੀ ਸੀ?
ਸਰ, ਮੇਰਾ ਸਵਾਲ ਹੈ ਕਿ ਦਿਨ ਦਿਹਾੜੇ ਹੀ ਵਾਰਦਾਤਾਂ, ਰਾਤੀ ਕਿੱਦਾਂ ਲੋਕ ਸੇਫ ਹੋਣਗੇ?
ਦਿਨ ਦਿਹਾੜੇ ਦੇਖੋ, ਇਹ ਤੇ ਪੰਜਾਬ ਸਰਕਾਰ ਦਾ ਇੰਨਾ ਮਾੜਾ ਹਾਲ ਹੋ ਚੁੱਕਾ, ਦਿਨ ਦਿਹਾੜੇ ਸਾਰਾ ਪੰਜਾਬ ਜੇ ਅੱਜ ਜਿਹੜਾ ਦੁਖੀ ਹੋ ਚੁੱਕਾ ਹੈ। ਅੱਜ ਕੋਈ ਵੀ ਆਪਣੇ ਸ਼ਰੀਫ ਆਦਮੀ ਆਪਣੇ ਘਰੋਂ ਨਹੀਂ ਨਿਕਲ ਸਕਦਾ, ਕੋਈ ਸਾਡੀ ਭੈਣ, ਕੋਈ ਬੱਚਾ ਸਾਡਾ ਜਿਹੜਾ ਵੀ ਘਰੋਂ ਬਾਹਰ ਨਹੀਂ ਨਿਕਲ ਸਕਦਾ। ਹਰ ਜਗ੍ਹਾ ਤੇ, ਹਰ ਏਰੀਏ 'ਚ, ਹਰ ਮੁਹੱਲੇ ਦੇ ਵਿੱਚ ਜਿਹੜਾ ਵੇ ਵਾਰਦਾਤਾਂ।
ਕਿਹੜਾ ਏਰੀਆ ਕਿਹੜਾ ਹੈਗਾ ਜੀ?
ਅੱਜ ਦੇਖੋ ਲੁਧਿਆਣਾ ਹਲਕਾ ਸੈਂਟਰ ਦੇ ਸ਼ਿਵਾਜੀ ਨਗਰ ਦੇ ਵਿੱਚ ਅੱਜ ਤੋਂ 3 ਦਿਨ ਪਹਿਲਾਂ ਵਾਰਦਾਤ ਹੋਈ ਹੈ ਤੇ ਜੇ ਉਹ ਵਾਰਦਾਤ ਦਾ ਜਿਹੜਾ ਵੀ ਪੁਲਿਸ ਨੇ ਪਹਿਲਾਂ ਕੋਈ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਦੁਬਾਰਾ ਵਾਰਦਾਤ ਨਾ ਹੁੰਦੀ। ਮੈਨੂੰ ਤੇ ਇਹ ਲੱਗ ਰਿਹਾ ਵੀ ਜਿਹੜੀ ਪੁਲਿਸ ਇਹ ਦੇਖ ਰਹੀ ਹੈ ਵੀ ਕੋਈ ਜਿੰਨੀ ਦੇਰ ਮਰਦਾ ਨਹੀਂ ਇਸ ਏਰੀਏ ਦੇ ਵਿੱਚ, ਜਿੰਨੀ ਦੇਰ ਸੱਟਾਂ ਪੱਟਾਂ ਦੇ ਕੋਈ ਜ਼ਖਮੀ ਨਹੀਂ ਹੁੰਦਾ, ਉਨੀ ਦੇਰ ਅਸੀਂ ਕਾਰਵਾਈ ਨਹੀਂ
ਮੁੰਡੇ ਕਿੱਥੇ ਦੇ ਸੀਗੇ?
ਸਰ, ਜਿਹੜੇ ਵਾਰਦਾਤ ਨੂੰ ਅੰਜਾਮ ਦੇ ਕੇ ਗਏ, ਕਿੱਥੇ ਦੇ ਰਹਿਣ ਵਾਲੇ ਸੀ?
ਕਰਨੀ। ਪਤਾ ਨਹੀਂ ਜੀ ਕਿੱਥੋਂ ਦੇ ਹੈਗੇ ਨੇ। ਮੈਂ ਤਾਂ ਕਹਿੰਦਾ ਜਿੱਥੋਂ ਦੇ ਵੀ ਹੋਣ, ਪੁਲਿਸ ਅੱਜ ਕੱਲ੍ਹ ਕੈਮਰੇ ਲੱਗੇ ਨੇ ਏਰੀਏ ਦੇ ਵਿੱਚ, ਪਤਾ ਹੋਏਗਾ ਲੋਕਾਂ ਨੂੰ।
ਅਣਪਛਾਤੇ।
ਇਨਕੁਆਇਰੀ ਕਰਕੇ ਕਿਉਂ ਨਹੀਂ ਉਹਨਾਂ ਲੋਕਾਂ ਨੂੰ ਪਕੜਿਆ ਜਾ ਰਿਹਾ, ਕਿਉਂ ਨਹੀਂ ਸਖਤੀ ਕੀਤੀ ਜਾ ਰਹੀ? ਕੀ ਚਾਹੁੰਦੀ ਹੈ ਪੁਲਿਸ ਇੱਥੋਂ ਦੀ?
ਵੀਡੀਓ ਦਿੱਤੀ ਵੀ ਆ ਪੁਲਿਸ ਨੂੰ।
ਏਰੀਏ ਦੀ ਪੁਲਿਸ ਕੀ ਕਰ ਰਹੀ ਹੈ ਇਸ ਟਾਈਮ? ਮੈਂ ਤਾਂ ਕਮਿਸ਼ਨਰ ਸਾਹਿਬ ਨੂੰ ਕੱਲ੍ਹ ਮਿਲਾਂਗਾ ਜਾ ਕੇ ਵੀ ਖਾਸ ਕਰਕੇ ਸੈਂਟਰ ਹਲਕੇ ਦੇ ਵਿੱਚ ਜਿੰਨਾ ਅੱਜ ਚਿੱਟਾ ਵਿਕ ਰਿਹਾ, ਜਿੰਨੀ ਬਦਮਾਸ਼ੀ ਹੋ ਰਹੀ ਹੈ, ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਇੱਥੇ ਮੇਰੇ ਕੋਲ ਹੋਰ ਕਿਸੇ ਏਰੀਏ 'ਚ ਨਹੀਂ ਹੋ ਰਹੀ। ਇਹ ਕਿਉਂ ਹੋ ਰਹੀ ਹੈ? ਇਹ ਜਿਹੜੇ ਅਫਸਰਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ। ਇਹ ਅਫਸਰਾਂ ਦੀ ਨਲਾਇਕੀ ਹੈ ਜਿਹੜੀ ਇਹ ਅੱਜ ਹੋ ਰਿਹਾ।
ਜਿਹੜੀ ਸ਼ਿਵਰਾਤਰੀ ਵਾਲੇ ਦਿਨ ਵਾਰਦਾਤ ਹੋਈ, ਉਦੋਂ ਹੱਲ ਹੋਇਆ ਨਹੀਂ, ਹੁਣ ਕਿੱਦਾਂ ਹੱਲ ਹੋ ਜਾਊਗਾ?
ਹੁਣ ਵੀ ਨਹੀਂ ਹੋਣਾ ਜੀ, ਇਹ ਲੋਕਾਂ ਨੂੰ ਬਾਹਰ ਨਿਕਲਣਾ ਪੈਣਾ। ਆ ਜਿਹੜੇ ਸਾਡੇ ਭਰਾ ਜਿਹੜੇ ਦੁਖੀ ਨੇ, ਇਹਨਾਂ ਲੋਕਾਂ ਨੂੰ ਨਿਕਲਣਾ ਪੈਣਾ। ਮੇਰਾ ਖਿਆਲ ਇਹਨਾਂ ਨੇ ਤਾਂ ਕੁਛ ਨਹੀਂ ਕਰਨਾ।
ਤੇ ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜੀ?
ਟਾਈਮ ਹੁਣ ਮੇਰਾ ਖਿਆਲ ਹੋ ਗਿਆ ਅੱਧਾ ਘੰਟਾ, ਅੱਧਾ ਪੌਣਾ ਘੰਟਾ ਦੀ ਗੱਲ ਹੈ।
ਅੱਧੇ ਅੱਧੇ ਪੌਣੇ ਘੰਟੇ ਦੇ ਲੱਗ। ਹਾਂਜੀ ਹਾਂਜੀ, 1:30 ਵਜੇ ਦੀ ਗੱਲ ਹੈ।
ਔਰ ਸ਼ਿਵਰਾਤਰੀ ਵਾਲੇ ਦਿਨ ਵੀ ਜੇ ਵਾਰਦਾਤ ਹੋਈ ਹੈ ਤੇ ਪੁਲਿਸ ਕੀ ਕਰ ਰਹੀ ਸੀ? ਅੱਜ 3 ਦਿਨ ਬੀਤ ਗਏ, 3 ਦਿਨ ਬਾਅਦ ਉਹੀ ਬੱਚੇ ਫਿਰ ਆਉਂਦੇ ਨੇ, ਉਹੀ ਬੰਦੇ ਆਉਂਦੇ ਨੇ, ਮੂੰਹ ਬੰਨ੍ਹ ਕੇ ਆਉਂਦੇ ਨੇ, ਡਾਂਗਾ ਕਿਰਪਾਨਾਂ ਨਾਲ ਲੈ ਕੇ ਆਉਂਦੇ ਨੇ, ਇੱਟਾਂ ਮਾਰ ਕੇ ਚਲੇ ਜਾਂਦੇ ਨੇ ਔਰ ਦਹਿਸ਼ਤ ਪਾ ਜਾਂਦੇ ਨੇ।
ਉਹੀ ਬੰਦੇ, ਉਹੀ ਬੰਦੇ।
ਸਾਰਾ ਏਰੀਆ ਦੁਖੀ ਹੋਇਆ ਪਿਆ।
ਸਰ, ਕਿਤੇ ਉਹਨਾਂ ਨੂੰ ਖਾਕੀ ਦਾ ਰੋਪ ਖੌਫ ਹੀ ਨਹੀਂ ਰਿਹਾ?
ਖਤਮ ਹੋ ਚੁੱਕਾ ਹੈ ਜੀ। ਖਾਕੀ ਦਾ ਨਾਂ, ਖਾਕੀ ਪੰਜਾਬ ਚੋਂ ਖਤਮ ਹੋ ਚੁੱਕੀ ਹੈ। ਸਰਕਾਰ ਨਾਂ ਦੀ ਜਿਹੜੀ ਉਹ ਹੈਗੀ ਉਹ ਖਤਮ ਹੋ ਚੁੱਕੀ, ਦਹਿਸ਼ਤ ਹੀ ਖਤਮ ਹੋ ਚੁੱਕੀ ਹੈ, ਗੁੰਡਾ ਰਾਜ ਹੋ ਚੁੱਕਾ ਹੈ।
ਰੰਗਲਾ ਰੰਗਲਾ ਪੰਜਾਬ ਬਣ ਗਿਆ। ਤੁਸੀਂ ਇਹ ਦੇਖੋ ਕਿ ਤਕਰੀਬਨ 1:30 ਵਜੇ ਦਾ ਟਾਈਮ ਸੀਗਾ, ਸ਼ਰੇਆਮ 10-12 ਮੁੰਡੇ ਇੱਧਰਲੀ ਸਾਈਡ ਖੜੇ ਸੀ, 10-12 ਸਾਹਮਣੇ ਵਾਲੀ ਸਾਈਡ ਖੜੇ ਸੀਗੇ, ਕਿਰਪਾਨਾਂ ਲਹਿਰਾਉਂਦੇ ਆਏ ਤੇ ਉਹ ਕਹਿੰਦੇ ਜਿਹਨੇ ਮੂਵੀ ਬਣਾਈ ਉਹਦੀ ਖੈਰ ਨਹੀਂ। ਇੱਥੇ ਘੱਟੋ ਘੱਟ 20-25 ਬੱਚੇ ਖੜੇ ਸੀਗੇ ਤੇ ਜੇ ਕਿਸੇ ਦੇ ਇੱਟ ਵੱਜ ਜਾਂਦੀ ਹੈ, ਸਾਰਾ ਪਰਿਵਾਰ ਹੀ ਆ ਆਪਣਾ, ਠੀਕ ਹੈ ਨਾ? ਜੇ ਕਿਸੇ ਦੇ ਇੱਟ ਵੱਜ ਜਾਂਦੀ ਉਸ ਦੀ ਜਵਾਬਦੇਹੀ ਕਿਹਦੀ ਹੋਣੀ ਸੀ? ਮੌਕੇ ਤੇ ਗੁਰਦੇਵ ਸ਼ਰਮਾ ਦੇਬੀ ਜੀ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਤੁਹਾਡਾ ਇੱਥੇ ਆ ਕੇ ਜਾਇਜ਼ਾ ਲਿੱਤਾ ਤੇ ਮੌਕੇ ਤੇ ਇਹਨਾਂ ਨੇ ਪੁਲਿਸ ਵੀ ਬੁਲਾਈ ਹੈ ਤੇ ਉਹ ਜਿਹੜੇ ਬਾਈਕ ਸੀਗੇ ਜਿਨ੍ਹਾਂ ਤੇ ਪ੍ਰਹਾਰ ਕੀਤਾ ਗਿਆ ਉਹ ਆਪਣੀ ਕਸਟਡੀ ਦੇ ਵਿੱਚ ਲੈ ਲਏ, ਛਾਣਬੀਣ ਕਰ ਰਹੇ ਆ। ਹੁਣ ਇਹ ਪੁਲਿਸ ਦੀ ਵੇਟ ਹੋਏਗੀ ਕਿ ਉਹ ਇਹਦਾ ਕੀ ਰਿਜ਼ਲਟ ਕੱਢਦੇ ਆ, ਦੋਸ਼ੀਆਂ ਨੂੰ ਫੜਦੇ ਆ ਕਿ ਸਲਾਖਾਂ ਪਿੱਛੇ ਸੁੱਟਦੇ ਕਿ ਨਹੀਂ ਸੁੱਟਦੇ। ਮੈਂ ਸਮਝਦਾ bhagwant maan ਸਰਕਾਰ ਦੀ ਸਭ ਤੋਂ ਵੱਡੀ ਨਲਾਇਕੀ ਹੈ ਜਿਹੜੇ ਉਹਨਾਂ ਨੇ ਵੱਡੇ ਵੱਡੇ ਬੋਰਡ ਲਾ ਕੇ ਕਿਹਾ ਸੀ ਰੰਗਲਾ ਪੰਜਾਬ ਬਣਾਵਾਂਗੇ। ਮੈਂ ਸਮਝਦਾ ਤੇ ਲੋਕ ਵੀ ਸਮਝਦੇ ਨੇ ਕਿ ਇਹਨਾਂ ਨੇ ਵੋਟ ਪਾ ਕੇ ਬੜੀ ਵੱਡੀ ਗਲਤੀ ਕੀਤੀ ਹੋਣੀ ਹੈ ਕਿ ਰੰਗਲਾ ਪੰਜਾਬ ਇਹੀ ਸੀਗਾ ਕਿ ਜਦੋਂ ਇੱਕ ਦੂਸਰੇ ਲੋਕਾਂ ਦੇ ਦਾਤ ਵੱਜਣ, ਪੱਥਰ ਵੱਜਣ, ਪਥਰਾਵ ਹੋਵੇ। ਜੇ ਲੋਕ ਦਿਨ ਵੇਲੇ ਸੇਫ ਨਹੀਂ ਤਾਂ ਰਾਤ ਵੇਲੇ ਕਿੱਦਾਂ ਸੇਫ ਹੋਣਗੇ?
ਤੁਸੀਂ ਦੇਖ ਲਓ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਹੈ, ਖੋਹਬਾਜ਼ੀਆਂ ਵੱਧ ਰਹੀਆਂ, ਰਾਤ ਨੂੰ ਚੋਰੀਆਂ ਹੋ ਰਹੀਆਂ, ਲੋਕਾਂ ਦੀ ਐਕਟਿਵਾ ਸ਼ਰੇਆਮ ਚੱਕ ਲੈਂਦੇ ਆ।
ਪਰ ਮਾਨ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ, ਇੰਨੇ ਗ੍ਰਿਫਤਾਰ ਕਰ ਲਏ, ਓਨੇ ਗ੍ਰਿਫਤਾਰ ਕਰ ਲਏ, ਕ੍ਰਾਈਮ ਤਾਂ ਰੁਕਦਾ ਨਹੀਂ ਪਿਆ।
ਸਰਕਾਰਾਂ ਨੂੰ ਇੱਦਾਂ ਹੀ ਆ ਜੀ, ਸਰਕਾਰਾਂ ਬਸ ਸਿਰਫ ਬਿਆਨ ਦਿੰਦੀਆਂ, ਸਿਰਫ ਗੱਲਾਂ ਕਰਦੀਆਂ। ਸਰਕਾਰਾਂ ਅਗਰ ਕੁਝ ਨਹੀਂ ਕਰ ਸਕਦੀਆਂ ਤੇ ਸਰਕਾਰ ਇਸ ਗੱਲ ਦਾ ਜਵਾਬ ਦੇਵੇ।
ਯੋਗੀ ਸਰਕਾਰ ਵਰਗਾ ਸ਼ਾਸਨ ਇਹ ਪੰਜਾਬ 'ਚ ਵੀ ਲਾਗੂ ਹੋਣਾ ਚਾਹੀਦਾ ਤਾਂ ਕਿ ਸਾਡੀਆਂ ਮਾਵਾਂ ਧੀਆਂ ਸੇਫ ਰਹਿਣ, ਇੱਦਾਂ ਦੀ ਗੰਦੀਆਂ ਵਾਰਦਾਤਾਂ ਨਾ ਹੋਣ।
ਥਾਣੇ ਕੰਪਲੇਂਟ ਕੀਤੀ ਹੈ?
ਹਾਂਜੀ, ਸ਼ਿੰਗਾਰ ਚੌਂਕੀ ਦੇ ਆਪਣੇ SHO ਵੀ ਆਏ ਸੀ, ਮਹੱਲੇ ਵਾਲਿਆਂ ਨੇ ਫੋਨ ਕੀਤਾ ਸੀ, ਜਿੱਦਾਂ ਹੀ ਫੋਨ ਕੀਤਾ ਪੁਲਿਸ ਵੀ ਇੱਥੇ ਤੈਨਾਤ ਹੋ ਗਈ ਸੀ। ਤੇ ਬਾਕੀ ਹੁਣ ਪੁਲਿਸ ਮੈਂ ਚਾਹੁੰਦਾ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਮਾਮਲੇ ਦੀ ਤਹਿ ਤੱਕ ਜਾਵੇ ਜੀ।
ਪਰ ਜਿਹੜੀ ਸ਼ਿਵਰਾਤਰੀ ਵਾਲੇ ਦਿਨ ਵਾਰਦਾਤ ਹੋਈ, ਉੱਥੇ ਤਾਂ ਸਖਤ ਕਾਰਵਾਈ ਹੋਈ ਨਹੀਂ, ਇੱਥੇ ਕਿੱਦਾਂ ਹੋ ਜੂਗੀ?
ਭਾਜੀ, ਸ਼ਿਵਰਾਤਰੀ ਵਾਲੇ ਦਿਨ ਇੱਦਾਂ ਸੀ, ਜਦੋਂ ਵਾਰਦਾਤ ਇੱਕੋ ਦਮ ਹੋਈ ਔਰ ਉਹ ਮੁਹੱਲੇ ਵਾਲਿਆਂ ਨੂੰ ਲੱਗਿਆ ਕਿ ਆਪਸ 'ਚ ਜਿਵੇਂ ਮੁੰਡੇ ਖੁੰਡੇ ਲੜ ਪਏ, ਜਿਵੇਂ ਨੋਰਮਲ ਹੁੰਦਾ ਰਹਿੰਦਾ ਕਿ ਬੱਚੇ ਬੁੱਚੇ ਲੜ ਕੇ।
ਉਦੋਂ ਕਿੰਨੇ ਵਜੇ ਦਾ ਟਾਈਮਿੰਗ ਸੀਗਾ?
ਟਾਈਮਿੰਗ ਸ਼ਾਮੀ 4:30 5 ਵਜੇ ਦੀ ਸੀ, ਲੇਕਿਨ ਅਸੀਂ ਕਿਸੇ ਨੇ ਗੌਰ ਨਹੀਂ ਕੀਤਾ ਕਿਉਂਕਿ 5 ਮਿੰਟ 'ਚ ਗੱਲ ਸ਼ਾਂਤ ਹੋ ਗਈ। ਲੇਕਿਨ ਅੱਜ ਫੇਰ ਉਹੀ ਦੋਨੋਂ ਜੁੱਟ ਇਹੀ ਜਗ੍ਹਾ ਤੇ ਆ ਕੇ ਲੜਦੇ ਨੇ ਤਾਂ ਸਾਨੂੰ ਬੜੀ ਹੈਰਾਨਗੀ ਹੁੰਦੀ।
ਤੁਹਾਨੂੰ ਕੀ ਲੱਗਦਾ ਜਿਹੜਾ ਇਹ ਮਾਮਲਾ ਪੁਲਿਸ ਸੁਲਝਾ ਲੂਗੀ?
ਉੱਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਕਿਸੇ ਨੇ ਵੀਡੀਓ ਬਣਾਈ ਉਹਦਾ ਆਪਾਂ ਹਾਲ ਬੁਰਾ ਕਰਾਂਗੇ, ਉਹਨੂੰ ਬਖਸ਼ਾਂਗੇ ਨਹੀਂ।
ਪਰ ਤੁਸੀਂ ਕਹਿ ਰਹੇ ਬੰਦੇ ਬਾਹਰ ਦੇ ਸੀ, ਪਰ ਤੁਹਾਨੂੰ ਇੰਨੀ ਗੱਲ ਕਹਿ ਕੇ ਵੀਡੀਓ ਬਣਾਈ, ਬੰਦੇ ਇੱਥੇ ਦੇ ਹੋਣੇ ਆ, ਜੇ ਤਾਂ ਹੀ ਜਾਣਦੇ, ਤਾਂ ਹੀ ਕਹਿ ਕੇ ਗਏ ਨਹੀਂ ਤੁਹਾਨੂੰ।
ਭਾਜੀ, ਉਹਨਾਂ ਨੇ ਸਿਰਫ ਲੜਾਈ ਦੀ ਵੀਡੀਓ ਮਨਾ ਕੀਤੀ ਸੀ ਕਿ ਕੋਈ ਲੜਾਈ ਦੀ ਵੀਡੀਓ ਨਹੀਂ ਬਣਾਏਗਾ, ਕਿਉਂਕਿ ਇੱਥੇ ਇਕੱਠ ਪੈ ਗਿਆ ਸੀ।
ਤੁਹਾਨੂੰ ਪਤਾ ਬੰਦੇ ਇੱਥੇ ਸੀਗੇ, ਬਾਹਰ ਦੇ ਸੀਗੇ?
ਭਾਜੀ, ਸੁਣੀ ਸੁਣਾਈ ਗੱਲ ਹੈ, ਬਾਹਰ ਦੇ ਸੀ, ਬਾਕੀ ਇਹ ਗੱਲ ਤਾਂ ਪੁਲਿਸ ਹੀ ਦੇਖੂਗੀ ਜੀ ਕਿੱਥੇ ਦੀ ਸੀ ਬੰਦੇ। ਠੀਕ ਹੈ ਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਕੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।